ਹਾਂਜੀ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਮਿੱਤਰੋ, ਆਪਾਂ ਆਏ ਤੀ ਰੋਟੀ ਲੈ ਕੇ ਤੇ ਧੁੰਦ ਬਹੁਤ ਆ, ਮੋਟਰਾਂ ਚੱਲਦੀਆਂ ਨੇ। ਆ ਦੇਖੋ ਪਾਣੀ ਜਾ ਰਿਹਾ ਤੇ ਆਲੂਆਂ ਨੂੰ ਲਾ ਰਹੇ ਨੇ ਪਾਣੀ। ਲਾਈਟ ਨਹੀਂ ਭੱਜਦੀ ਉਰੇ, ਜਾਂ ਮਰਜ਼ੀ ਦੇਖ ਲਓ, ਲਾਈਟ ਚੱਲਦੀ ਓ ਹੁੰਦੀ ਆ ਤਕਰੀਬਨ। ਧੁੰਦ ਬਹੁਤ ਨਜਾਇਜ਼ ਆ, ਪਰ ਦਿਖੀ ਜਾਂਦਾ, ਉੱਕਣ ਨਹੀਂ ਹੈਗੀ ਵੀ ਸੰਘਣੀ ਜੀ ਆ। ਟਾਈਮ ਨਾਲੇ ਚਲਾਤੀਆਂ, 9:30 ਦਾ ਟਾਈਮ ਹੈ। ਜੀ ਆਹ ਲਾ ਰਿਹਾ ਬੰਦਾ ਪਾਣੀ। ਬਹੁਤ ਔਖੀ ਆ ਖੇਤੀ ਜਿਹੜੀ ਆ ਆਲੂਆਂ ਦੀ ਆ, ਤੁਹਾਨੂੰ ਪਤਾ ਹੀ ਆ, ਸਾਰਾ ਸਿਆਲ ਹੁਣ ਪਾਣੀਓਂ ਚੱਲਣੇ ਨੇ। ਤੇ ਲਾਣੇਦਾਰ ਮੈਨੂੰ ਲੱਗਦਾ ਆਹ ਫਿਰਦਾ ਇੱਧਰ, ਆਏ ਧੁੰਦ ਜੀ ਸਾਹਮਣੇ। ਲਓ ਜੀ, 16 ਤਰੀਕ। ਛੋਟੀ ਰਾਣੀ ਵੀ ਚਲਾਈ ਆ ਜੀ। ਇੱਕ ਵਿੱਘਾ ਥਾਂ ਆ ਝੋਨੇ ਦਾ ਤੇ ਆਪਾਂ ਵੱਢਦੇ ਆ। ਉਦਣ ਗਿੱਲਾ ਤੀ, ਬੜੀ ਕੰਬਾਈਨ ਉਰੇ ਆਉਣੀ ਨਹੀਂ ਸੀ, ਇਸ ਕਰਕੇ ਛੋਟੀ ਨਾਲ ਲਾਡੀ ਬਾਈ ਲੱਗਿਆ ਵੱਢਣ। ਲਓ ਜੀ ਮਿੱਤਰੋ, ਦਾਣੇ ਲੱਗਿਆ ਕੱਢਣ ਲਾਡੀ। ਦੇਖਦੇ ਆ ਕਿੰਨੇ ਕੁ ਹੁੰਦੇ ਨੇ, ਪਹਿਲਾਂ ਟਰਾਲੀ 'ਚ ਹੈਗੇ। ਬਹੁਤ ਗਰਦਾ ਨਿਕਲਦਾ। ਲਓ ਜੀ, ਬਰਸੀਨ ਨੂੰ ਕਿਆਰੇ ਕਰਤੇ ਤਿਆਰ। ਬਰਸੀਨ ਹੋ ਗਿਆ ਲੇਟ, ਲੇਟ ਹੋਣਾ ਹੀ ਤੀ ਕਿਉਂਕਿ ਬਰਸੀਨ ਬੀਜਣਾ ਹੁੰਦਾ ਘਰ ਦੇ ਨੇੜੇ, ਇਸ ਕਰਕੇ ਲੇਟ ਹੋ ਗਿਆ। ਝੋਨਾ ਇੱਥੇ ਪਨੀਰੀ ਵਾਲੀ ਜਗ੍ਹਾ ਤੀ, ਝੋਨਾ ਕੱਟੇ ਨੂੰ ਹੋਏ ਨੇ 2-4 ਦਿਨ, ਤੇ ਉਹ ਤੋਂ ਬਾਅਦ ਪਲਾਓ ਮਾਰ ਕੇ ਤੇ ਥੋੜ੍ਹਾ ਜਿਹਾ ਗਿੱਲਾ ਤੀ ਪਲਾਟ, ਫਿਰ ਬਰਸੀਨ ਨੂੰ ਜ਼ਿਆਦੇ ਡਲੇ ਜਿਹੇ ਬਣਦੇ ਤੀ, ਇਸ ਕਰਕੇ ਦੋ ਕੁ ਦਿਨ ਲਵਾਈ ਆ ਹਵਾ ਤੇ ਹੁਣ ਕਿਆਰੇ ਪਾਤੇ ਆ। ਵਿਚਾਲਲੀ ਵੱਟ ਆਪਾਂ ਚੱਕ ਦੇਣੀ ਆ ਤੇ ਦੋ ਕਿਆਰੇ ਕਰਨੇ ਨੇ। ਤੇ ਇਹ 'ਚ ਬੀਜਣੀ ਆ ਕਿਆਰੇ 'ਚ ਸਰ੍ਹੋਂ, ਤੇ ਆਹ ਕਿਆਰੇ ਦੇ ਵਿੱਚ ਬੀਜ ਤੇ ਚਿੱਟੇ ਛੋਲੇ, ਇਹ 'ਚ ਬੀਜ ਤੇ ਚਿੱਟੇ ਛੋਲੇ। ਆਹ ਦੇਖੋ ਬਿਆ ਪਏ, ਕਾਬਲੀ ਛੋਲੇ ਕਹਿੰਦੇ ਨੇ ਜਿਨ੍ਹਾਂ ਨੂੰ। ਤੇ ਇਹਦੇ 'ਚ ਬੀਜ ਤੇ ਕਾਲੇ ਛੋਲੇ, ਤੇ ਨਾਲੇ ਬੀਜ ਦੇਣੀ ਹੈ ਮਸਰੀ। ਤੇ ਆਹ ਕੰਪਨੀ ਦੀ ਬੀਜੀ ਆਪਾਂ ਸਰਸੋਂ।
19 ਵਾਟ। ਪੁੱਠਾ ਖੋਲ੍ਹਿਆ ਹੋਇਆ, ਇਸ ਕਰਕੇ ਚੱਕਰ ਪੈ ਰਿਹਾ। ਤੇ ਇੰਨੀ ਕੁ ਜਗ੍ਹਾ ਸੀਗੀ ਬਾਸਪਤੀ ਦੀ ਤੇ ਵੱਢਤੀ, 2 ਦਿਨ ਹੋ ਗਏ ਵੱਢੀ ਨੂੰ ਤੇ ਹੁਣ ਸੁੱਕਦੀ ਆ। ਉਹ ਤੋਂ ਬਾਅਦ ਕੱਲ੍ਹ ਕੁੱਲ੍ਹ ਨੂੰ ਬੰਨ੍ਹਣਗੇ, ਪੁਲੀਆਂ ਬੰਨ੍ਹ ਕੇ ਝਾੜ ਦੇਣਗੇ। ਲਓ ਜੀ, ਕਰੋ ਚੈੱਕ, ਇਹ 24 ਮਾਡਲ ਆ ਆਪਣਾ ਸੁਪਰ ਸੀਡਰ, ਇਸ ਵਾਰ ਲਿਆ ਜੀ ਨਵਾਂ ਇਹ। ਆ ਲਓ, ਤੇ ਅੱਜ ਕਰਨੀ ਆ ਕਣਕ ਬਿਜਾਈ। ਦੂਸਰੇ ਵਾਲਾ ਜਿਹੜਾ ਆਪਾਂ ਪਹਿਲਾਂ ਚਲਾਉਂਦੇ ਆ ਆਪਣਾ, ਜਿਹਦਾ ਰੂਟਾਵੇਟਰ ਬਣਾਇਆ ਵਾ, ਤੇ ਉਹ ਗਿਆ ਵਾ ਆਪਣੇ ਯਾਰ ਦੋਸਤ ਮਿੱਤਰ ਕੋਲ, ਭਾਦਲੇ ਲੈ ਕੇ ਗਿਆ ਵਾ। ਤੇ ਅੱਜ ਇਹਨੂੰ ਕਰਾਂਗੇ ਚੈੱਕ, ਇਹਦੇ ਨਾਲ ਕਰਾਂਗੇ ਬਿਜਾਈ ਕਣਕ ਦੀ। ਤੇ ਪਹਿਲਾਂ ਵੀ ਬੀਜੇ ਨੇ, ਪਹਿਲਾਂ ਆਪਣੇ ਡਾਕਟਰ ਬਾਈ ਨੇ ਕਰੀ ਆ ਬਿਜਾਈ, ਜਿਹੜਾ ਆਲੂ ਵਾਲਾ ਵੀਰ ਆ ਡਾਕਟਰ ਗੁਰਜੀਤ ਸਿੰਘ। ਤੇ ਅੱਜ ਕਰਾਂਗੇ ਆਪਾਂ ਬਿਜਾਈ ਇਹਦੇ ਨਾਲ। ਇਹ ਇਸ ਵਾਰ ਲਿਆ ਜੀ ਨਵਾਂ। ਇਹ ਹੈਗਾ ਮਿੱਤਰੋ, ਕਿੰਨਾ ਲੱਗਦਾ ਤੁਹਾਨੂੰ? 8 ਫੁੱਟਾ। ਜਾਣੀ ਇਹ ਫੀਤੇ ਨਾਲ ਮਿਣਿਆ ਤੀ, ਇਹ 8.5 ਹੁੰਦਾ ਤਕਰੀਬਨ। ਉਹ ਤੋਂ ਬਾਹਰ ਆ ਫਿਰ ਆਹ ਜੋ ਇਹਦੇ ਲੱਗਿਆ ਵਾ ਸਾਈਡ ਤੇ ਕਵਰ ਕੁਵਰ ਜੋ ਵੀ ਆ। ਜਿਹੜਾ 7 ਆ ਉਹ 6.5 ਹੁੰਦਾ ਨਾ, 7.5 ਹੁੰਦਾ। ਤੇ ਹੁਣ ਇਹਨਾਂ ਨੇ ਥੋੜ੍ਹੇ ਜਿਹੇ ਪਹਿਲਿਆਂ ਨੇ ਵਧਾਏ ਨੇ ਪਹਿਲਿਆਂ ਨਾਲੋਂ। ਅੱਗੇ ਪੂਰੇ ਪੂਰੇ ਆਉਂਦੇ ਤੀ, ਹੁਣ 2-4 ਇੰਚ ਉੱਤੇ ਹੀ ਹੁੰਦਾ। ਇਹਦੇ ਵਿੱਚ ਪਹਿਲੇ ਨਾਲੋਂ ਫਰਕ ਕੀ ਆ? ਇੱਕ ਤਾਂ ਸਾਈਡ ਤੇ ਆ ਜੈਕ ਲਾਤਾ, ਤੇ ਜਿਹੜੇ ਰੇਹ ਪਾਉਣੇ ਵਾਲੇ ਔਰ ਆਪਣਾ ਕਣਕ ਪਾਉਣੇ ਵਾਲੇ ਨੇ, ਇਹ ਕਰਤੇ ਪਲਾਸਟਿਕ ਦੇ ਆ ਸਾਰੇ, ਪਹਿਲਾਂ ਲੋਹੇ ਦੇ ਨੇ। ਤੇ ਬਾਕੀ ਆ ਤਵੀਆਂ ਨੂੰ ਮਿੱਟੀ ਲਾਹੁਣੇ ਵਾਲਿਆਂ ਦਾ ਥੋੜ੍ਹਾ ਜਿਹਾ ਫਰਕ ਹੈ। ਤੇ ਰਹਿੰਦਾ ਖੂੰਹਦਾ ਜਿਹੜਾ ਹੈਗਾ ਸਿਸਟਮ ਤੇ ਇਹਦਾ ਫਰਕ ਹੈ ਆਪਣੇ ਪਹਿਲੇ ਨਾਲੋਂ। ਜਿਹੜੀ ਆ ਪਲੇਟ ਲਾਈ ਆ ਰੂਲੇ ਦੇ ਉੱਤੇ, ਕਵਰ ਜਿਹਾ ਬਣਾਤਾ, ਢੱਕ ਜੇ ਦਿੱਤੀ। ਤੇ ਥੋੜ੍ਹਾ ਜਿਹਾ ਪਹੀਏ 'ਚ ਫਰਕ ਆ, ਆਹ ਦੇਖੋ ਡਿਜ਼ਾਈਨ ਦਾ। ਤੇ ਇੱਕ ਆਹ ਸਿਸਟਮ ਲਾਤਾ ਸਪਰਿੰਗ ਵਾਲਾ, ਅੱਗੇ ਸਪਰਿੰਗ ਥੱਲੇ ਪੈਂਦਾ ਤੇ ਹੁਣ ਉੱਪਰ ਪੈਂਦਾ ਕਰਤਾ। ਮੈਂ ਥੋੜ੍ਹਾ ਥੋੜ੍ਹਾ ਫਰਕ ਪਾਈ ਜਾਂਦੇ ਨੇ। ਤੇ ਬਾਕੀ ਰਹਿੰਦਾ ਖੂੰਹਦਾ ਸਾਈਡ ਤੇ ਆਹ ਪੀ ਘਟਾਉਣ ਵਧਾਉਣੇ ਵਾਲੇ ਤਵੀਆਂ ਦੋਵੇਂ ਪਾਸੇ, ਤੇ ਮਾੜੇ ਜਿਹੇ ਜੱਫਿਆਂ ਦਾ ਫਰਕ ਹੈ ਇਹਨਾਂ ਦਾ, ਕਿਉਂਕਿ ਦਿਨੋਂ ਦਿਨ ਕਰੀ ਜਾਂਦੇ ਆ ਤਰੱਕੀ ਲੈਂਡ ਫੋਰਸ।
ਤੇ ਆਹ ਆਏ ਨੇ ਨਾਲ ਇਹਦੇ, ਸਾਈਡਾਂ ਵਾਲੇ ਪਹਿਲਾਂ ਆਉਂਦੇ ਨਹੀਂ ਤੀ। ਤੇ ਰੂਟਾਵੇਟਰ ਬਣਾਉਣਾ ਵੀ ਸੌਖਾ ਮਿੱਤਰੋ। ਤੇ ਚਾਰ ਨਾਟ ਇੱਧਰ ਨੇ, ਚਾਰ ਉੱਧਰ ਨੇ, ਖੁੱਲ੍ਹ ਕੇ ਰੂਟਾਵੇਟਰ ਬਣ ਜਾਂਦਾ। ਚਾਹੇ ਤੁਸੀਂ ਰੂਲੇ ਸਣੇ ਮਾਰ ਲਓ, ਚਾਹੇ ਆਪਣਾ ਫੱਟਾ ਲਿਆ ਕੇ ਰੱਖ ਲਓ, ਤੁਹਾਡੀ ਵੱਖਰੀ ਉਹ ਹੈ, ਜਿੱਦਾਂ ਤੁਸੀਂ ਕਰਨਾ ਚਾਹੁੰਦੇ ਹੋ। ਸੁਪਰ ਸੀਡਰ ਵੀ ਬਣ ਜਾਂਦਾ ਤੇ ਰੂਟਾਵੇਟਰ ਵੀ ਬਣ ਜਾਂਦਾ। ਆਪਾਂ ਨੂੰ ਲੱਗਿਆ ਸਾਰਿਆਂ ਨਾਲੋਂ ਵਧੀਆ ਇਹੀ। ਆਪਣੇ ਕੋਲ ਰੂਟਾਵੇਟਰ ਵੀ ਇਹਦੇ ਹੀ ਨੇ ਸਾਰੇ, ਜਿੰਨੇ ਵੀ ਚੱਲਦੇ ਨੇ, ਗਰੁੱਪ 'ਚ ਵੀ ਲਾ ਲਓ ਤੇ ਸੁਪਰ ਸੀਡਰ ਵੀ, ਕਿਉਂਕਿ ਜਿੰਨੀ ਮਿੱਟੀ ਬਰੀਕ ਇਹ ਕਰ ਦਿੰਦਾ, ਆਪਣਾ ਦੂਸਰਾ ਵੀ ਨਹੀਂ ਕਰਦਾ, ਜਿਹੜਾ ਹੋਰ ਕਿਸੇ ਕੰਪਨੀ ਦੇ ਨੇ, ਨਾਂ ਤਾਂ ਆਪਾਂ ਕਿਸੇ ਦਾ ਲੈਣਾ ਨਹੀਂ। ਤੇ ਇੱਕ ਬ੍ਰਾਂਡ ਦਾ ਵੀ, ਉਹ ਵੀ ਨਹੀਂ ਕਰਦਾ ਓਨਾ। ਇਹ ਵੀ ਇੱਕ ਕਿਸਮ ਦਾ ਬ੍ਰਾਂਡ ਆ ਹੁਣ। ਸਿਰੇ ਦਾ ਰੂਟਾਵੇਟਰ ਹੈ ਇਹਨਾਂ ਦਾ, ਟੌਪ ਕਲਾਸ ਜੀ। ਭਾਰਸੋਂ ਆ ਗਏ ਜੀ ਆਪਾਂ, ਸਹੌਲੀ ਨੂੰ ਚੱਲੇ ਆਂ ਲਾਣੇਦਾਰ ਤੇ ਲਲਣ ਦੀ ਰੋਟੀ ਲੈ ਕੇ। ਤੇ ਉੱਥੇ ਮੋਟਰਾਂ ਚੱਲਦੀਆਂ ਤੁਹਾਨੂੰ ਪਤਾ ਹੈ, ਤੇ ਨਾਲੇ ਰੇਹ ਪੈਂਦਾ ਆਲੂਆਂ ਨੂੰ ਨਾਲ ਹੁੰਦੇ। ਤੇ 5 ਕੁ ਕਿੱਲਿਆਂ ਦੇ ਵਿੱਚ ਗੁੱਲੀ ਡੰਡੇ ਦੀ ਸ਼ਿਕਾਇਤ ਆ ਦੁਬਾਰੇ, ਹੱਥਾਂ ਵਾਲੇ ਪੰਪ ਨਾਲ ਸਪਰੇਅ ਵੀ ਚੱਲੂਗੀ। ਹਲੇ ਵੇਲਾਂ ਜਿਹੜੀ ਪਲਾਟ ਦੀਆਂ ਡਿੱਗੀਆਂ ਨਹੀਂ, ਜਿਹੜੀਆਂ ਡਿੱਗੀਆਂ ਉਹ ਤਾਂ ਫਿਰ ਦੇਖੀ ਜਾਊ ਕੀ ਬਣਦਾ। ਤੇ ਰਾਹ 'ਚ ਜਾ ਰਹੇ ਆ, ਧੁੰਦ, ਅੱਜ ਮੌਸਮ ਠੀਕ ਆ। ਟਾਈਮ 10 ਕੁ ਵੱਜ ਗਏ ਤਕਰੀਬਨ, ਥੋੜ੍ਹਾ ਜਿਹਾ ਹੋ ਗਏ ਲੇਟ। ਕੱਲ੍ਹ ਤਾਂ ਆਪਾਂ 9 ਵਜੇ ਪਹੁੰਚ ਗਏ ਸੀ। ਭਾਰਸੋਂ ਕਰਤਾਰ ਵਾਲਿਆਂ ਦੇ ਕੋਲ ਚਲੇ ਗਏ। ਫੈਕਟਰੀ ਆ ਮੂਹਰੇ ਕਰਤਾਰ ਦੀ, ਕੰਬਾਈਨ ਦੀ, ਟਰੈਕਟਰ ਦੀ। ਆਹ ਲਓ ਜੀ, ਬੋਰਡ ਲੱਗਿਆ ਮੋੜ ਤੇ ਕਰਤਾਰ ਵਾਲਿਆਂ ਦਾ। ਆਪਾਂ ਬਸ ਸਪੀਡ ਰੱਖੀ ਦੀ ਆ 60-60 ਤੇ ਬਸ, ਇੱਥੋਂ ਵੱਧ ਗੱਡੀ ਨਹੀਂ ਆਪਾਂ ਕਰਦੇ। ਆ ਕਰਤਾਰ ਫੈਕਟਰੀ ਆ, ਦੇਖੋ, ਨਵਾਂ ਬਣਿਆ ਦਫ਼ਤਰ ਇਹਨਾਂ ਦਾ। ਆਪਾਂ ਪਹੁੰਚੇ ਸੀਗੇ ਜੀ ਸਹੌਲੀ ਪ੍ਰਸ਼ਾਦਾ ਲੈ ਕੇ, ਤੇ ਤੁਹਾਨੂੰ ਦਿਖਾਉਣੇ ਆ ਆਲੂ। ਆਲੂ ਕਰੋ ਚੈੱਕ। ਇਹ ਆਪਾਂ ਨੇ ਕੱਲ੍ਹ ਸਪਰੇਅ ਕਰੀ ਆ ਇਹਨਾਂ ਤੇ, ਤੇ ਪਾਣੀ ਲਾਉਣਾ। ਜਿਹੜੇ ਆਹ 10 ਕੁ 12 ਖੇਤ ਰਹਿ ਗਏ ਤੀ। ਤੇ ਆਹ ਦੇਖੋ, ਲਲਣ ਬਾਈ ਰੇਹ ਲਈ ਜਾਂਦਾ ਤੇ ਥੈਲਾ ਇੱਕ ਉਹ ਰੱਖਿਆ ਜਾਂਦਾ, ਤੇ ਉਹ ਤੋਂ ਬਾਅਦ ਪਾਉਣਗੇ ਤੇ ਫਿਰ ਰੇਹ ਪਾ ਕੇ ਫਿਰ ਲਾਵਾਂਗੇ ਪਾਣੀ। ਆਲੂਆਂ ਦੀ ਬੇਲ ਗਈ ਬੈਠ, ਤੇ ਸਮਝ ਲਓ ਵੀ ਤੁਸੀਂ ਇਹਨਾਂ ਨੂੰ ਵੀ ਦੋ ਲੱਗ ਗਏ ਪਾਣੀ ਤੇ ਇੱਕ ਕੱਖਾਂ ਵਾਲੀ ਸਪਰੇਅ, ਤੇ ਕੱਲ੍ਹ ਕਰੀ ਆ ਆਪਾਂ ਤਾਕਤ ਵਾਲੀ ਸਪਰੇਅ। ਆਹ ਦੇਖੋ ਜੰਮੀ ਪਈ ਆ ਤੇ ਇਦਾਂ ਦੀ ਹੈਗੀ ਆ ਵੇਲ। ਤੇ ਗੰਦਲ ਗੁੰਦਲ ਕਰੋ ਚੈੱਕ। ਆ ਲਓ ਤੁਹਾਡੇ ਸਾਹਮਣੇ ਆ ਜੋ ਵੀ ਹੈਗੀ ਆ। ਬਸ ਇਹ ਨਵੇਂ ਬੀਜ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ ਮਿੱਤਰੋ। ਜੇ ਗੰਦਲ ਵਧੀਆ ਮੋਟੀ ਐਨ ਵਧੀਆ ਰੁੱਖ ਖੜਾ ਹੋਵੇ ਨਾ ਆਲੂ ਦਾ, ਸਮਝ ਲਓ। ਆਹ ਕਰੋ ਚੈੱਕ, ਪੂਰਾ ਘੈਂਟ ਖੜਾ ਹੋਵੇ ਤਾਂ ਸਮਝ ਲਓ ਵੀ ਨਵੇਂ ਬੀਜ ਦੀ ਨਿਸ਼ਾਨੀ ਹੈ ਵੀ ਵਧੀਆ। ਬਾਕੀ ਹੋਰ ਹੈ, ਕੋਈ ਬੂਟਾ ਐ ਨਹੀਂ ਹੈਗਾ ਵੀ ਰਲਾ ਫਲਾ ਏ, ਪੂਰਾ ਓਕੇ ਰਿਪੋਰਟ ਆ, ਇੱਕ ਸਾਰ ਆਲੂ ਖੜਾ ਸਾਰਾ। ਬਾਕੀ ਬਾਬੇ ਨਾਨਕ ਦੀ ਕਿਰਪਾ, ਜੋ ਦੇਣਾ ਉਹਨੇ ਹੀ ਦੇਣਾ। ਇਸ ਟਾਈਮ ਪੂਰਾ ਵਧੀਆ ਏ। ਅੱਗੇ ਆਪਾਂ ਸਮਾਂ ਦੇਖਿਆ ਨਹੀਂ। ਦੇਖੋ ਇੰਨਾ ਕੁ ਨਰਮ ਹੈ ਤੇ ਖਾਦ ਪਾ ਕੇ ਪਤਲਾ ਪਤਲਾ ਪਾਣੀ ਮੋੜ ਦੇਣਾ। ਬੇਲਾਂ ਲੱਗ ਗਈਆਂ ਬੈਠਣ। ਆਹ ਦੋਏ ਪਲਾਟਾਂ ਨੂੰ ਆਪਾਂ ਕਰੀ ਆ ਸਪਰੇਅ, ਦੇਖੋ ਇਦਾਂ ਟੇਢੀਆਂ ਹੋਣ ਲੱਗ ਗਈਆਂ। ਇਹ ਵੀ ਮਿੱਤਰੋ ਤੁਹਾਨੂੰ ਮੈਂ ਅੱਗੇ ਵੀ ਦੱਸ ਦਿੰਦਾ ਵੀ ਇਹ ਪਲਾਟਾਂ ਦੇ ਵਿੱਚ ਪਹਿਲੀ ਵਾਰ ਹੀ ਆਲੂ ਲੱਗਿਆ, ਪਹਿਲੀ ਵਾਰ ਜ਼ਮੀਨ ਪਲਟੀ ਹੋਈ ਆ ਤੇ ਪਹਿਲੀ ਵਾਰ ਹੀ ਵਿੱਚ ਸਾਰਾ ਮਾਲ ਝੋਨੇ ਦਾ ਮਲਚਿੰਗ ਕੀਤਾ ਗਿਆ, ਕਿਉਂਕਿ ਕਦੇ ਕਿਸੇ ਨੇ ਕਰੀ ਨਹੀਂ ਸੀ। ਸਾਰੇ ਵੀਰ ਜਿੰਨੇ ਵੀ ਉਰੇ ਆਏ ਨੇ, ਸਭ ਕਣਕ ਜੀਰੀ ਵਾਲੇ ਆਏ ਨੇ। ਆਲੂਆਂ ਵਾਲੀ ਖੇਤੀ ਆਪਾਂ ਸਟਾਰਟ ਕਰੀ ਆ ਉਰੇ ਤੇ ਏਰੀਏ ਦੇ ਵਿੱਚ ਆਪਣੀ ਉਹ ਜਿੰਨੇ ਲਾਏ ਵੇ ਨੇ ਆਲੂ ਆਪਣੇ ਹੀ ਨੇ। ਹੋਰ ਬਾਕੀ ਸਾਰੇ ਵੀਰਾਂ ਦੀ ਕਣਕ ਬੀਜੀ ਹੋਈ ਆ, ਕਣਕ ਵੀ ਸੁਪਰ ਸੀਡਰ ਨਾਲ ਬਿਜਾਈ ਹੋਈ ਆ ਸਾਰੀ। ਇੱਥੇ ਕੋਈ ਮਸ਼ੀਨ ਨਾਲ ਨਹੀਂ ਕਰਦਾ, ਤੱਪੜ ਦੇ ਵਿੱਚ ਗੱਠਾਂ ਚੁਕਾ ਕੇ ਨਾਲ ਹੁੰਦੇ ਬਿਜਾਈ ਕਰ ਦਿੰਦੇ ਨੇ। ਕੋਈ ਹਲ ਨਹੀਂ ਫੇਰਦਾ, ਕੋਈ ਤਵੀਆਂ ਨਹੀਂ ਫੇਰਦਾ, ਕੁਛ ਨਹੀਂ ਫੇਰਦਾ, ਕੋਈ ਰੂਟਾਵੇਟਰ ਨਹੀਂ ਫੇਰਦਾ, ਸਿੱਧੀ ਬਿਜਾਈ ਕਰੀ ਜਾਂਦੇ ਨੇ। ਸ਼ਾਮਾਂ ਨੂੰ 4 ਵਜੇ ਤੋਂ ਬਾਅਦ ਲਾ ਕੇ ਖੁੱਲੀਆਂ ਗੱਠਾਂ ਨੂੰ ਅੱਗ, ਦੂਸਰੇ ਦਿਨ ਨੱਪ ਦਿੰਦੇ ਆ ਪਲਾਟ। ਆਹ ਦੇਖੋ, ਆਹ ਵੀ ਇਦਾਂ ਦਾ ਖੜਾ ਆਲੂ, ਪੂਰਾ ਘੈਂਟ ਹੈ। ਆਹ ਸਾਰਾ ਏਰੀਆ ਇੱਧਰ ਕਣਕ ਏ ਕਣਕ ਆ। ਦੇਖੋ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ, ਸਾਰਾ ਏਰੀਆ ਕਣਕ ਏ ਖੜੀ ਆ। ਮੌਸਮ ਵਧੀਆ ਸਾਫ਼ ਆ, ਸਵੇਰੇ ਧੁੱਪ ਨਿਕਲ ਆਈ ਪੂਰੀ ਵਧੀਆ ਟਾਈਮ ਨਾਲ, ਕੋਈ ਧੁੰਦ ਨਹੀਂ ਤੀ ਅੱਜ, ਨਾ ਸ਼ਾਮਾਂ ਨੂੰ ਤੀਗੀ। ਰਾਤ ਵੀ ਆਪਾਂ ਲੇਟ ਹੀ ਗਏ ਆ ਉਰੋਂ ਰੋਟੀ ਦੇ ਕੇ, ਤੇ ਰਾਤ ਫਿਰ ਤੁਹਾਨੂੰ ਪਤਾ ਵੀ ਹਨੇਰੇ 'ਚ ਆਪਾਂ ਵੀਡੀਓ ਨਹੀਂ ਬਣਾਈ। ਤੇ ਉਹ ਪਰਲੇ ਪਲਾਟਾਂ ਦਾ, ਉਹ ਸਾਹਮਣੇ ਵਾਲਿਆਂ ਦਾ, ਦੋਏ ਪਲਾਟਾਂ ਦਾ ਪਾਣੀ ਦਾ ਕੰਮ ਨਿਬੜ ਗਿਆ, ਸਪਰੇਅ ਦਾ ਵੀ ਨਿਬੜ ਗਿਆ, ਉੱਧਰਲਾ ਹੋ ਗਿਆ ਓਕੇ। ਤੇ ਅੱਜ ਪਹੁੰਚ ਗਏ ਆਹ ਪਲਾਟਾਂ 'ਚ, ਇੱਧਰਲਿਆਂ 'ਚ। ਤੇ 3-4 ਦਿਨ ਹੋ ਗਏ ਰਹਿੰਦਿਆਂ ਨੂੰ ਤੇ 2 ਦਿਨ ਹੋਰ ਲੱਗਣਗੇ ਉਰੇ। ਬਾਕੀ ਤੁਹਾਡੇ ਸਾਹਮਣੇ ਆ ਬਰੀਕ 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 ਗੁੱਲੀ ਡੰਡਾ ਹੁਣ ਨਿਕਲ ਰਿਹਾ ਜਦ ਬੇਲਾਂ ਬਹਿ ਗਈਆਂ। ਨਹੀਂ ਆਪਾਂ ਹੱਥ ਵਾਲੇ ਪੰਪ ਨਾਲ ਕਰ ਦਿੰਦੇ ਸਪਰੇਅ। ਦੇਖੀ ਜਾਂਦੀ ਹੈ ਜੋ ਵੀ ਹੁੰਦੀ ਹੈ, ਹੁਣ ਬਾਅਦ 'ਚ ਪਤਾ ਲੱਗੂਗਾ ਵੀ ਕਿੱਦਾਂ ਦਾ ਬੇਲਾਂ ਦੇ ਉੱਪਰ 'ਚ ਹੀ ਭਾਰ ਹੁੰਦਾ ਜਾਂ ਕੀ ਹੁੰਦਾ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਤੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਹੈਗੇ ਆ ਜੀ ਸਹੌਲੀ ਵਾਲੇ ਆਲੂ ਆਪਣੇ।